ਲਓ ਜੀ, ਚਾਵਲ ਹੈ ਜੀ, ਪੰਜ ਕਿਲੋ ਦੀ ਪੈਕਿੰਗ ਹੈ ਜੀ।
ਇੱਕ ਸੌ ਸੱਤਰ ਰੁਪਏ।
ਇੱਕ ਸੌ ਸੱਤਰ ਰੁਪਏ ਦੇ ਵਿੱਚ ਚਾਵਲ, ਵਧੀਆ ਚਾਵਲ ਹੈ ਜੀ। ਇਹ ਸਾਰੇ ਚਾਵਲ ਇੱਕ ਸੌ ਸੱਤਰ ਰੁਪਏ ਦੇ ਚ ਲੱਗੇ ਹੋਏ ਆ।
ਮੋਟੇ ਆ, ਅੱਗੇ ਆ ਦੂਜੇ।
ਆਹ ਚਾਵਲ ਬਾਸਮਤੀ ਹੈ ਜੀ। ਦੇਖੋ, ਲੰਬੇ ਚਾਵਲ ਆ ਜੀ, ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ। ਲੰਬੇ ਚਾਵਲ, ਲੰਬੇ ਚਾਵਲ ਹੈ ਜੀ, ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਕਿਲੋ ਮਿਲ ਜੂਗਾ। ਵਿੱਚ ਤਿੰਨ ਸੌ ਵਾਲੇ ਵੀ ਹੈਗੇ ਆ, ਤਿੰਨ ਸੌ ਵਾਲੇ। ਚਵਨਪ੍ਰਾਸ਼ ਆ ਜੀ।
ਮੁਲਤਾਨੀ ਦਾ।
ਮੁਲਤਾਨੀ ਕੰਪਨੀ ਦਾ ਚਵਨਪ੍ਰਾਸ਼ ਆ, ਸਿਰਫ ਦੋ ਸੌ ਰੁਪਏ ਦਾ ਹੈ ਜੀ, ਦੋ ਸੌ ਰੁਪਏ ਚ। ਔਰ ਇਹ ਇਹ ਕੰਪਲੇਨ ਹੈ ਜੀ, ਦੋ ਸੌ ਅੱਸੀ ਰੁਪਏ ਦਾ। ਕੰਪਲੇਨ ਕੰਪਨੀ ਹੈ ਜੀ। ਦੋਸਤੋ ਨਮਸਕਾਰ, ਤੁਸੀਂ ਜੁੜ ਚੁੱਕੇ ਹੋ ਮੇਰੇ Palyal Pb Vlogs channel ਦੇ ਨਾਲ ਤੇ ਅੱਜ ਤੁਹਾਨੂੰ hoshiarpur ਦੇ ਵਿੱਚ women collection ਚ ਕੀ ਨਇਆ ਆਇਆ ਹੈ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਮੇਰੇ ਪਿੱਛੇ ਦੇਖ ਰਹੇ ਹੋ, women collection ਦੇ ਵਿੱਚ ਬਹੁਤ ਜ਼ਿਆਦਾ ਨਇਆ ਸਮਾਨ ਆਇਆ, ਨਵਾਂ ਨਵਾਂ ਤੇ ਸਸਤਾ। ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਬਜਟ ਲਈ ਤੁਹਾਨੂੰ ਅਸੀਂ ਵੀਡੀਓ ਦਿਖਾਉਂਦੇ ਹਾਂ ਕਿ ਤੁਹਾਡੇ ਬਜਟ ਦੇ ਵਿੱਚ ਤੁਹਾਡਾ ਸਮਾਨ ਆਵੇ ਤੇ ਇਸੇ ਲਈ ਤੁਹਾਨੂੰ ਵੀਡੀਓ ਬਣਾਉਂਦੇ ਹਾਂ ਅਸੀਂ। ਤੁਹਾਡੇ ਬਜਟ ਤੇ ਸਮਾਨ ਆਇਆ, ਬਹੁਤ ਕੁਝ ਨਵਾਂ ਆਇਆ ਹੈ। ਆਜੋ ਤੁਹਾਨੂੰ ਦਿਖਾਉਂਦੇ ਹਾਂ women collection ਦੇ ਅੰਦਰ ਕੀ ਕੁਝ ਨਇਆ ਆਇਆ ਹੈ। ਆਜੋ ਮੇਰੇ ਨਾਲ।
ਸੱਠਾਂ ਦੇ ਤਿੰਨ ਬੁਰਸ਼।
ਇਹ ਜੀ ਇੱਕ ਸੌ ਸੱਠ ਰੁਪਏ ਦੇ ਬੇਬੀ ਬ੍ਰਸ਼ ਹੈ ਜੀ, ਇੱਕ ਸੌ ਸੱਠ ਰੁਪਏ ਦੇ ਬੇਬੀ ਬ੍ਰਸ਼, ਸਾਰੇ ਬੇਬੀ ਬ੍ਰਸ਼ ਆ ਜੀ।
ਵੱਡੇ ਵੱਡੇ ਬਰਸ਼।
ਇਹ ਵੱਡੇ ਬ੍ਰਸ਼ ਹੈ ਜੀ, ਟੁੱਥ ਬ੍ਰਸ਼, ਓਰੀਐਂਟ ਹਰਬਲ ਕੋਲਗੇਟ ਆ ਜੀ। ਹਰਬਲ ਦੀ ਕੋਲਗੇਟ ਆ ਜੀ, ਤੁਹਾਨੂੰ ਮਿਲੂਗੀ ਇੱਕ ਸੌ ਚਾਲੀ ਰੁਪਏ ਦੇ ਵਿੱਚ।
ਚਾਲੀ ਰੁਪਏ।
ਇੱਕ ਸੌ ਚਾਲੀ ਰੁਪਏ ਦੇ ਵਿੱਚ ਦੋ ਸੌ ਗ੍ਰਾਮ ਦੀ ਹੁੰਦੀ ਹੈ ਜੀ। ਇਹ ਤੁਹਾਨੂੰ ਮਿਲ ਜੂਗੀ ਇੱਕ ਸੌ ਚਾਲੀ ਰੁਪਏ ਦੇ ਵਿੱਚ।
ਡੈਟੋਲ ਦੀ ਆਫਰ।
ਇਹ ਡੈਟੋਲ ਦੀ ਆਫਰ ਹੈ ਜੀ, ਇਹ ਡੈਟੋਲ ਦੀ ਆਫਰ ਹੈ ਜੀ, buy one get one free, ਸਿਰਫ ਨੜਿੰਨਵੇਂ।
ਨਿੰਬੂ ਕੋਲਗੇਟ।
ਕੋਲਗੇਟ ਹੈ ਜੀ, ਇਹ ਵੀ ਕੋਲਗੇਟ ਦਾ ਪੈਕ ਪੈਕ ਹੈ ਜੀ। ਕੋਲਗੇਟ ਦਾ ਐਡੀਸ਼ਨਲ ਪੈਕ ਹੈ ਜੀ, ਫ੍ਰੀ। ਠੀਕ ਹੈ ਜੀ, ਇਹਦੇ ਨਾਲ ਗਿਫਟ ਵੀ ਹੈਗਾ ਜੀ। ਇਹ ਸਰਫ ਚਾਰ ਲੀਟਰ ਦਾ ਜੀ, ਸਰਫ ਐਕਸਲ ਛੇ ਸੌ ਤੀਹ ਰੁਪਏ ਦਾ ਚਾਰ ਚਾਰ ਲੀਟਰ ਦਾ।
ਕੰਫਰਟ।
ਛੇ ਸੌ ਤੀਹ ਰੁਪਏ ਦੇ ਵਿੱਚ। ਉਸ ਤੋਂ ਬਾਅਦ ਕੰਫਰਟ ਹੈ ਜੀ।
Fabric conditioner garden fresh.
Garden fresh ਹੈ ਜੀ, ਕੰਫਰਟ ਕੰਪਨੀ ਦਾ ਜੀ। ਇਹ ਜੀ ਕਿਚਨ ਦਾ ਹੈਗਾ ਜੀ, ਡਿਸ਼ਵਾਸ਼ ਜੈਲ ਹੈ ਜੀ।
ਇੱਕ ਸੌ ਤੀਹ ਰੁਪਏ ਦਾ।
ਇੱਕ ਸੌ ਤੀਹ ਰੁਪਏ ਦਾ। ਇੱਕ ਸੌ ਨੱਬੇ ਰੁਪਏ ਦਾ।
Safe wash.
Safe wash ਇੱਕ ਸੌ ਨੱਬੇ ਰੁਪਏ ਦਾ ਤੁਹਾਨੂੰ ਮਿਲ ਜਾਊਗਾ ਜੀ।
ਉਨੀ ਕੱਪੜੇ ਧੋਵੋ, ਸਾਰੇ ਕੱਪੜੇ। ਇਹ ਜੀ ਹੈਗੀ ਆ ਡਾਕਟਰ ਵੂਲ ਕੰਪਨੀ ਦਾ ਆ ਜੀ, ਇਹ ਵੀ ਦੇਖ ਲਓ ਤੁਸੀਂ।
ਤਿੰਨ ਸੌ ਸੱਠ ਰੁਪਏ ਦਾ।
ਤਿੰਨ ਸੌ ਸੱਠ ਰੁਪਏ ਦੇ ਵਿੱਚ।
Mister Muscle floor floor cleaner ਹੈ।
ਫਲੋਰ ਕਲੀਨਰ ਔਰ
ਫਰੈਸ਼ ਕਲੀਨ ਇੱਕ ਸੌ ਪੈਂਤੀਆਂ ਦਾ।
ਪੰਜ ਸੌ ਐਮ ਐਲ ਦਾ ਜੀ, ਦੋ ਸੌ ਐਮ ਐਲ ਫ੍ਰੀ ਆ ਜੀ। ਇਹ ਤੁਹਾਨੂੰ ਫਿਜ਼ਲ ਕੰਪਨੀ ਦਾ ਹੈ ਜੀ, ਫਰੈਸ਼ਨਰ ਇੱਕ ਸੌ ਪੈਂਤੀ ਰੁਪਏ ਦਾ।
ਇੱਕ ਸੌ ਪੈਂਤੀ।
ਛੇ ਸੌ ਰੁਪਏ ਦਾ ਏਰੀਅਲ।
ਏਰੀਅਲ ਪਾਵਰ ਚਾਰ ਕਿਲੋ ਵਾਲੀ।
ਚਾਰ ਲੀਟਰ ਦਾ ਜੀ, ਚਾਰ ਕੇਜੀ ਦਾ, ਚਾਰ ਕੇਜੀ ਦਾ ਤੁਹਾਨੂੰ ਮਿਲ ਜਾਊਗਾ ਸਿਰਫ ਛੇ ਸੌ ਰੁਪਏ ਦੇ ਵਿੱਚ। Ariel power gel, Ariel power gel. ਇਹ ਕੋਲਗੇਟ ਆ ਜੀ, ਤਿੰਨ ਸੌ ਰੁਪਏ ਦਾ ਪੈਕ ਹੈ ਜੀ, ਕੰਬੋ ਪੈਕ। ਹੈਂਕੋ, ਇੱਕ ਲੀਟਰ ਦਾ ਹੈਂਕੋ, ਇੱਕ ਲੀਟਰ ਦਾ ਹੈਂਕੋ ਤੁਹਾਨੂੰ ਮਿਲ ਜਾਏਗਾ।
ਅਲਟਰਾ ਵਾਈਟ ਆ, ਇੱਕ ਲੀਟਰ ਦਾ।
ਇੱਕ ਲੀਟਰ ਦਾ, ਇੱਕ ਲੀਟਰ। ਇਹ ਵੀ ਹੈਂਕੋ ਕੰਪਨੀ ਦਾ। ਔਰ ਆ ਆ ਜੀ ਕੁਛ ਸ਼ੈਂਪੂ ਹੈਗੇ ਆ ਜੀ, ਇਹ ਰਾਈਸ ਵਾਟਰ।
ਵੰਟਿਕਾ ਵੰਟਿਕਾ ਦੇ ਡਾਬਰ ਵੰਟਿਕਾ ਹੈਲਥ shampoo.
ਮਾਮਾਅਰਥ ਦਾ ਕੰਪਨੀ ਦਾ ਤਾਂ ਵਾਟਿਕਾ health Mamaearth lemon anti dandruff shampoo ਹੈ ਜੀ ਇਹ।
Head and shoulder.
ਉਸ ਤੋਂ ਬਾਅਦ ਹੈ ਜੀ ਹੈਡ ਐਂਡ ਸ਼ੋਲਡਰ। ਇਹ ਸਾਰੇ ਸ਼ੈਂਪੂ ਪਏ ਹੋਏ ਆ। ਹੈਡ ਐਂਡ ਸ਼ੋਲਡਰ ਵਨ ਇੱਕ ਦੇ ਨਾਲ ਫ੍ਰੀ ਵੀ ਹੈ ਜੀ, ਹੈਡ ਐਂਡ ਸ਼ੋਲਡਰ ਦੇ ਨਾਲ ਛੋਟਾ ਪੈਕ ਫ੍ਰੀ ਹੈ। ਇਹ ਹੈਂਕੋ ਬ੍ਰਾਂਡ ਦਾ ਪਿਆ ਹੋਇਆ ਜੀ ਸਾਰਾ, ਸਰਫ ਐਕਸਲ ਨੀਚੇ ਹੈਂਕੋ।
Henko brand ਹੈ, ਇੱਕ ਲੀਟਰ ਦਾ, ਇੱਕ ਲੀਟਰ ਦੀ ਪੈਕਿੰਗ ਆ।
ਲਓ ਜੀ, ਆਹ ਹੈਗਾ ਜੀ ultra white,
decent floor cleaner ਹੈ, ਫਲੋਰ ਕਲੀਨਰ।
ਅਲਟਰਾ ਵਾਈਟ
ਇਹ ਅਲਟਰਾ ਵਾਈਟ ਹੈ, ਲਿਕੁਇਡ ਡਿਟਰਜੈਂਟ।
ਇੱਕ ਸੌ ਪੰਦਰਾਂ ਰੁਪਏ ਦੇ ਵਿੱਚ, ਇੱਕ ਸੌ ਪੰਦਰਾਂ ਰੁਪਏ ਦੇ ਵਿੱਚ ਤੁਹਾਨੂੰ ਅਲਟਰਾ ਵਾਈਟ। ਉਸ ਤੋਂ ਬਾਅਦ ਸ਼ਕਤੀ
ਫਲੋਰ ਕਲੀਨਰ ਹੈ।
ਫਲੋਰ ਕਲੀਨਰ ਲਾਈਜ਼ਲ ਕੰਪਨੀ ਦਾ, ਏਅਰ ਲਾਈਜ਼ਲ ਕੰਪਨੀ। ਇਹ ਟਾਇਲਟ ਕਲੀਨਰ ਹੈ ਜੀ, ਥੰਡਰ ਕੰਪਨੀ ਦਾ ਹੈ ਜੀ, ਸੌ ਰੁਪਏ ਦੇ ਵਿੱਚ ਹੈਗਾ ਜੀ। ਉਸ ਤੋਂ ਬਾਅਦ ਹੈਗੀ ਜੀ, ਇਹ ਹੈਗਾ ਸਾਨੀ ਫਰੈਸ਼ ਐਡਵਾਂਸ ਟਾਇਲਟ ਕਲੀਨਰ ਹੈ ਜੀ, ਵੱਡੀ ਪੈਕਿੰਗ ਹੈ ਜੀ।
ਵੱਡੀ ਪੈਕਿੰਗ।
ਇਹਦਾ ਦੇਖੋ ਮਿਲ ਜੂਗਾ ਤੁਹਾਨੂੰ ਇੱਕ ਸੌ ਤੀਹ ਰੁਪਏ ਦੇ ਵਿੱਚ, ਪੰਜ ਸੌ ਵੀਹ ਐਮ ਐਲ ਇੱਕ ਸੌ ਤੀਹ ਰੁਪਏ ਦੇ ਵਿੱਚ ਤੁਹਾਨੂੰ ਸੈਨੀ ਦਾ ਮਿਲ ਜਾਊਗਾ ਜੀ। ਇਹ ਪ੍ਰਿਲ ਹੈ ਜੀ, ਇਹ ਪ੍ਰਿਲ ਕੰਪਨੀ ਦਾ ਜੀ ਲਾਈਮਨ ਹੈ ਜੀ, ਬਰਤਨ ਸਾਫ਼ ਕਰਨ ਵਾਲਾ ਹੈ ਜੀ। ਇਹ ਤੁਹਾਨੂੰ ਮਿਲ ਜਾਊਗਾ ਸੱਤ ਸੌ ਪੰਜਾਹ ਐਮ ਐਲ ਦਾ ਵੱਡਾ ਪੈਕ ਹੈ ਜੀ, ਇਹ ਤੁਹਾਨੂੰ ਮਿਲ ਜਾਊਗਾ ਦੋ ਸੌ ਚਾਰ ਰੁਪਏ ਦਾ।
ਦੋ ਸੌ ਰੁਪਏ ਐਮ ਐਲ।
ਠੀਕ ਹੈ ਜੀ, ਦੋ ਸੌ ਚਾਰ ਰੁਪਏ ਦਾ ਜੀ।
ਫਨੈਲ।
ਇਹ ਫਰਨੈਲ ਆ ਜੀ, ਫਰਨੈਲ ਤੁਹਾਨੂੰ ਮਿਲ ਜੂਗੀ ਸੌ ਰੁਪਏ ਦੀ ਬੋਤਲ। ਕਿੰਨੇ ਦੀ ਜੀ? Godrej easy liquid detergent winter air care ਹੈ ਜੀ, ਈਜ਼ੀ ਦਾ, ਗੋਦਰੇਜ ਦਾ। ਇਹ ਤੁਹਾਨੂੰ ਮਿਲ ਜਾਊਗਾ ਨੌ ਅੱਠ ਸੌ ਸੰਤਾਲੀ ਐਮ ਐਲ ਤੇ ਦੋ ਸੌ ਪੱਚੀ ਰੁਪਏ ਦਾ ਪੂਰਾ ਪੈਕ ਮਿਲ ਜਾਊਗਾ ਜੀ ਵੱਡਾ। ਇਹ ਗੁੜ ਹੈ ਜੀ, ਗੁੜ, ਗੁੜ ਬਹੁਤ ਵਧੀਆ ਜੀ ਗੁੜ। ਇਹ ਹੈ ਜੀ ਸ਼ੱਕਰ, ਇਹ ਸ਼ੱਕਰ ਹੈ ਜੀ, ਇਹ ਵੀ ਨੀਚੇ ਆ ਜਾਓ ਜੀ, ਇਹ ਸ਼ੱਕਰ, ਇਹ ਗੁੜ ਹੈ ਜੀ। ਫੈਨਾ, ਫੈਨਾ ਸਾਬਣ ਹੈ ਜੀ, ਅਠਾਹਠ ਰੁਪਏ ਦੇ ਵਿੱਚ ਤੁਹਾਨੂੰ ਚਾਰ ਚੱਕੀਆਂ ਮਿਲਣਗੀਆਂ। ਫੈਨਾ, ਫੈਨਾ ਹੀ ਲੈਣਾ।
ਵਿਮ ਦਸ ਰੁਪਏ।
ਵਿਮ ਆ ਜੀ, ਫ੍ਰੀ ਇੱਕ ਸਕਰਬ ਤੁਹਾਨੂੰ ਦਸ ਰੁਪਏ ਦਾ ਮਿਲੂਗਾ। ਗੋਲਡ ਦੀ ਆ ਗਿਆ ਜੀ ਨਿਪ
ਪੰਤਾਲੀ ਗ੍ਰਾਮ ਐਕਸਟਰਾ ਨਿਪ ਮਹਾਬਾਰ।
ਪੰਤਾਲੀ ਪੰਤਾਲੀ ਗ੍ਰਾਮ ਦਾ।
ਮੈਜਿਕ ਦਸ ਰੁਪਏ।
ਇਹ ਪੂਰਾ ਕੰਬੋ ਪੈਕ ਹੈ ਜੀ, ਦਸ ਰੁਪਏ ਦਾ ਸਕਰਬ ਨਾਲ ਫ੍ਰੀ ਮਿਲਦੇ ਆ ਜੀ। ਠੀਕ ਹੈ ਜੀ। ਇਹ ਸਾਰੇ ਸਭ ਸੋਪ ਲੱਗੇ ਹੋਏ ਆ, ਬਾਥਿੰਗ ਸੋਪ,
ਬੜੀ ਦੇ ਆ, ਬੜੀ ਕੰਪਨੀ,
ਇਹ ਵੱਡੀ ਕੰਪਨੀ ਦੇ ਹਲੇ ਸੋਪ ਲੱਗੇ ਪਏ ਸਾਰੇ,
ਬੜੀ ਕੰਪਨੀ ਸਾਰੇ।
ਜਿਹੜੇ ਮਰਜ਼ੀ ਫਲੇਵਰ ਲੈ ਸਕਦੇ ਹੋ ਤੁਸੀਂ। ਇਹ ਵੀ ਹੈ ਜੀ ਡਵ ਕੰਪਨੀ, ਲਕਸ ਕੰਪਨੀ ਦੇ ਸਾਰੇ ਸੋਪ ਆ ਜੀ।
ਲਕਸ ਦੇ, Lux company.
ਇਹ ਸਰਤਾਜ ਕੰਪਨੀ ਦਾ ਜੀ ਸਰਸੋਂ ਦਾ ਤੇਲ ਆ ਜੀ, ਪੰਜਾਹ ਪਰਸੈਂਟ ਡਿਸਕਾਊਂਟ। ਔਰ ਇਹ ਆਲਮੰਡ ਡ੍ਰੌਪਸ ਆ ਜੀ, ਇਹ ਵੀ ਤੁਹਾਨੂੰ ਪੈਂਤਾਲੀ ਪਰਸੈਂਟ ਡਿਸਕਾਊਂਟ ਮਿਲੂਗਾ। ਆਲਮੰਡ ਡ੍ਰੌਪਸ ਪੈਂਤਾਲੀ ਪਰਸੈਂਟ ਡਿਸਕਾਊਂਟ। ਔਰ ਇਹ ਵੀ ਸਰਸੋਂ ਦਾ ਸਰਤਾਜ ਕੰਪਨੀ ਦਾ ਤੇਲ ਹੈ ਜੀ, ਕੇਸ਼ ਤੇਲ ਆ ਜੀ, ਵਾਲਾਂ ਤੇ ਲਗਾਉਣ ਲਈ ਬਹੁਤ ਵਧੀਆ ਹੈ ਜੀ। ਇਹ ਵੀ ਤੁਹਾਨੂੰ ਪੱਚੀ ਪਰਸੈਂਟ ਡਿਸਕਾਊਂਟ ਹੈ ਜੀ। ਆਲਮੰਡ ਡ੍ਰੌਪਸ ਵੱਡੀ ਪੈਕਿੰਗ ਆ ਜੀ, ਫੁੱਲ ਆਲਮੰਡ ਡ੍ਰੌਪਸ ਦੇ ਵਿੱਚ ਤੁਸੀਂ ਦੇਖ ਰਹੇ ਹੋ।
ਵੱਡੀ ਪੈਕਿੰਗ।
ਇਹ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਡਿਸਕਾਊਂਟ ਮਿਲ ਜਾਊਗਾ ਜੀ। ਇੱਕ ਸੌ ਤੀਹ, ਇਹ ਪੱਚੀ, ਪੱਚੀ ਰੁਪਏ ਡਿਸਕਾਊਂਟ, ਪੱਚੀ ਰੁਪਏ ਡਿਸਕਾਊਂਟ, ਇੱਕ ਸੌ ਤੀਹ ਰੁਪਏ ਡਿਸਕਾਊਂਟ ਵੱਡੀ ਪੈਕਿੰਗ 'ਚ। ਆਲਮੰਡ ਆਮਲਾ ਜੀ, ਆਮਲੇ ਦਾ ਤੇਲ, Hair oil.
ਆਮਲਾ hair oil. Dabur honey.
ਇਹ ਡਾਬਰ ਹਨੀ ਹੈ ਜੀ,
ਸੌ ਪਰਸੈਂਟ ਪਿਓਰ ਗਰੰਟੀ।
ਪਿਓਰ ਗਰੰਟੀ ਦੇ ਨਾਲ ਤੁਹਾਨੂੰ ਦਿੰਦੇ ਆ। ਕੰਪਲੈਨ ਦਾ ਇੱਕ ਸੌ ਪੰਤਾਲੀ ਰੁਪਏ ਛੋਟੀ ਪੈਕਿੰਗ, ਕੰਪਲੈਨ ਪਾਊਡਰ।
ਗਰਮੀਆਂ ਲਈ ਤੁਹਾਨੂੰ ਅੱਗੇ ਪਤਾ ਹੈ ਗਰਮੀਆਂ ਦਾ ਸਮਾਂ ਆਇਆ।
ਗਲੂਕੋ
ਗਲੂਕਨ ਸੀ, ਤੁਸੀਂ ਗਲੂਕਨ ਸੀ ਐਨਰਜੀ ਲਈ ਪੀ ਸਕਦੇ ਹੋ, ਤੀਹ ਰੁਪਏ, ਥਰਟੀ ਰੁਪੀਸ।
ਗਲੂਕੋਨ
ਔਰ ਇਹ ਹੈ ਜੀ ਪੰਜ ਸੌ ਦਸ ਰੁਪਏ ਦਾ ਤੁਹਾਨੂੰ ਮਿਲੇਗਾ ਕੌਫੀ।
ਕੌਫੀ, ਸਿਨੇਮਨ ਕੌਫੀ ਹੈ।
ਕੌਫੀ ਮਿਲੂਗੀ ਤੁਹਾਨੂੰ ਪੰਜ ਸੌ ਦਸ ਰੁਪਏ ਦੀ, ਸਿਨਮਨ ਕੌਫੀ ਹੈ ਜੀ,
ਸਟੈਲਿਨ ਗੋਲਡ ਆ।
ਸਟੈਲਿਨ ਗੋਲਡ ਕੰਪਨੀ ਦੀ ਹੈ ਜੀ। ਪੰਜ ਸੌ ਦਸ ਰੁਪਏ ਦੇ ਵਿੱਚ ਪੈਕਿੰਗ ਮਿਲੂਗੀ ਤੁਹਾਨੂੰ ਇਹ। ਉਸ ਤੋਂ ਬਾਅਦ ਆ ਜਾਓ ਜੀ, ਇੱਕ ਵਨੀਲਾ ਕੌਫੀ ਚਾਰ ਸੌ ਪੱਚੀ ਰੁਪਏ ਦੀ, ਵਨੀਲਾ ਕੰਪਨੀ ਕੌਫੀ ਚਾਰ ਸੌ ਪੱਚੀ ਰੁਪਏ ਦੀ।
ਵਨੀਲਾ ਕੌਫੀ ਚਾਰ ਸੌ ਚਾਰ ਸੌ ਪੱਚੀ।
ਇਹ ਛੋਟੀ ਪੈਕਿੰਗ ਹੈ ਜੀ।
ਬੈਲਜੀਅਮ ਚੋਕਲੇਟ ਫਲੇਵਰ ਆ, ਪੰਜ ਸੌ ਤੀਹ ਰੁਪਏ।
ਚਾਕਲੇਟ ਫਲੇਵਰ, ਚਾਕਲੇਟ ਫਲੇਵਰ ਹੈ ਜੀ, ਚਾਕਲੇਟ ਫਲੇਵਰ ਪੰਜ ਸੌ ਤੀਹ ਰੁਪਏ ਦੇ ਵਿੱਚ। ਤਿੰਨ ਸੌ ਸੱਤਰ ਰੁਪਏ ਦੇ ਵਿੱਚ ਤੁਹਾਨੂੰ instant coffee ਹੈ ਪ੍ਰੀਮੀਅਮ, ਤਿੰਨ ਸੌ ਸੱਤਰ ਰੁਪਏ ਦੇ ਵਿੱਚ ਫਲੇਵਰ ਮਿਲ ਜੂਗਾ ਜੀ ਤੁਹਾਨੂੰ।
Instant coffee,
ਇੱਕ ਹੋਰ ਫਲੇਵਰ ਹੈ ਜੀ ਤਿੰਨ ਸੌ ਸੱਤਰ ਰੁਪਏ ਦੇ ਵਿੱਚ। ਇਹ ਜੀ ਡੈਰੀ ਵਾਈਟਨਰ ਮਿਲਕ ਹੈ ਜੀ, ਮਿਲਕ ਕੰਪਨੀ ਦਾ ਹੈ ਜੀ, ਪੰਜ ਸੌ ਤੀਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗਾ ਦੁੱਧ ਦਾ ਪੈਕਟ। ਐਮ ਡੀ ਐਚ ਦੇ ਮਸਾਲੇ ਆ ਜੀ, ਐਮ ਡੀ ਐਚ ਦੇ ਮਸਾਲੇ ਇੱਕ ਸੌ ਛਿਆਸੀ ਰੁਪਏ ਦੇ ਵਿੱਚ। ਮਿਰਚੀ powder,
white pepper, ਮਿਰਚੀ ਪਾਊਡਰ,
ਸਾਰੇ ਤੁਹਾਨੂੰ ਇੱਥੇ ਮਸਾਲੇ ਮਿਲ ਜੂਗੇ।
ਕਸਤੂਰੀ ਮੇਥੀ,
ਆਹ ਕਸਤੂਰੀ ਮੈਥੀ ਦਾ ਜੀ,
ਅਨਾਰਦਾਨਾ ਪਾਊਡਰ ਵੀ ਆ, ਅਨਾਰਦਾਨਾ ਪਾਊਡਰ,
ਅਨਾਰਦਾਨਾ ਸੱਤਰ ਰੁਪਏ ਅਨਾਰਦਾਨੇ ਦਾ ਪਾਊਡਰ,
ਚਟਨੀ ਪੁਦੀਨਾ ਮਸਾਲਾ, ਐਮ ਡੀ ਐਚ ਦਾ ਚਟਨੀ ਪੁਦੀਨਾ,
ਚਟਨੀ ਪੁਦੀਨਾ ਮਸਾਲਾ ਜੀ। ਤੁਸੀਂ ਘਰ ਦੇ ਵਿੱਚ ਕੋਈ ਨੂਡਲ ਵਗੈਰਾ ਜਾਂ ਹੋਰ ਕੁਝ ਬਣਾਉਣਾ ਚਾਹੁੰਦੇ ਹੋ ਤੇ ਉਹਦੇ ਸਵਾਦ ਲਈ ਲਈ ਇਹ ਚੀਜ਼ ਪੈਂਦੀ ਇੱਕ ਸੌ ਪਝੱਤਰ ਰੁਪਏ ਦੀ।
vinegar vinegar grape vinegar ginger.
pure ਵਿੰਜਰ, ਵਿੰਜਰ, ਇਹ ਵਿੰਜਰ ਦੀਆਂ ਹੈ ਜੀ, ਵਿੰਜਰ ਕੰਪਨੀ ਦੀ ਸ਼ੀਸ਼ੀਆਂ ਜੀ ਸਾਰੀਆਂ ਇੱਕ ਸੌ ਪਝੱਤਰ ਰੁਪਏ ਦੇ ਵਿੱਚ। ਲਓ ਜੀ, ਨੈਚੁਰਲ ਕਸਤੂਰੀ ਮੇਥੀ ਕੇਰਾ ਕੰਪਨੀ ਦਾ ਬ੍ਰਾਂਡ ਹੈ ਜੀ, ਪੱਚੀ ਗ੍ਰਾਮ ਦੀ ਹੈ ਜੀ ਇਹ ਕੇਰਾ ਕੰਪਨੀ
ਹੂੰ
ਕਸਤੂਰੀ ਮੇਥੀ।
ਗਰਮ ਮਸਾਲਾ, ਗਰਮ ਮਸਾਲਾ,
ਗਰਮ ਮਸਾਲਾ ਜੀ ਤੁਸੀਂ ਲੈ ਸਕਦੇ, ਦੇਖ ਸਕਦੇ ਹੋ ਗਰਮ ਮਸਾਲਾ।
ਚਲੋ, ਬਲੈਕ ਸਾਲਟ ਪਾਊਡਰ,
ਲਓ ਜੀ, ਕਾਲਾ ਨਮਕ, ਬਲੈਕ ਸਾਲਟ, ਕਾਲਾ ਨਮਕ,
kitchen king masala,
kitchen king ਮਸਾਲਾ, ਸਬਜੀ ਸਪੈਸ਼ਲ ਮਸਾਲਾ ਹੈ ਜੀ, ਇਹ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਆਇਆ, ਇਹਦਾ ਯੂਜ਼ ਕੀਤਾ ਹੋਇਆ ਸੀ, ਬਹੁਤ ਵਧੀਆ ਸਬਜ਼ੀ ਮਸਾਲਾ ਹੈ ਜੀ।
ਚਾਟ ਮਸਾਲਾ,
ਚਾਟ ਮਸਾਲਾ ਜੀ।
ਆਮਚੂਰ ਪਾਊਡਰ, ਚਿਕਨ ਮਸਾਲਾ ਪਾਊਡਰ।
ਲਓ ਜੀ, ਜੇ ਤੁਸੀਂ ਵੈਜ ਨਾਨ ਵੈਜ ਦੇ ਵੈਜ ਦੇ ਸ਼ੌਕੀਨ ਹੋ ਤਾਂ ਇਹ ਚਿਕਨ ਮਸਾਲਾ, ਸਾਰੇ ਮਸਾਲੇ ਤੁਹਾਨੂੰ ਮਿਲ ਜੂਗੇ ਇੱਥੇ। ਬਹੁਤ ਵਧੀਆ ਸ਼ਾਹੀ ਚਿਕਨ ਮਸਾਲਾ,
ਸ਼ਾਹੀ ਚਿਕਨ ਮਸਾਲਾ, ਬਿਰਿਆਨੀ
ਬਿਰਿਆਨੀ ਮਸਾਲਾ ਜੀ। ਇਹ ਲਓ ਜੀ ਬਿਰਿਆਨੀ ਮਸਾਲਾ, ਸੁਪਰ ਗਰਮ ਮਸਾਲਾ।
ਸੁਪਰ ਗਰਮ ਮਸਾਲਾ, ਰਾਜਮਾ ਮਸਾਲਾ।
ਲਓ ਜੀ, ਪੰਜਾਹ ਪਚਵੰਜਾ ਰੁਪਏ ਦਾ ਰਾਜਮਾ ਮਸਾਲਾ।
ਰਾਜਸ਼ਾਹੀ ਗਰਮ ਮਸਾਲਾ।
ਹਾਂਜੀ, ਆਮਚੂਰ,
ਆਮਚੂਰ ਪਾਊਡਰ,
ਆਮਚੂਰ powder,
ਆਮਚੂਰ powder, grind ginger powder, grind
ginger powder, ਅਦਰਕ, ਗ੍ਰਾਈਡ ਜਿੰਜਰ ਪਾਊਡਰ ਹੈ ਜੀ ਮਸਤ ਦਾ, ਪੈਂਹਠ ਰੁਪੀਸ। ਇਹ ਛੋਟਾ ਬਿਰਿਆਨੀ ਮਸਾਲਾ ਪੈਂਹਠ ਪੈਂਹਠ।
ਬਿਰਿਆਨੀ ਮਸਾਲਾ ਹੈ, ਸਬਜ਼ੀ ਮਸਾਲਾ,
ਸਬਜ਼ੀ ਮਸਾਲਾ ਆ ਲਓ ਜੀ, ਇਹ ਸਬਜ਼ੀ ਮਸਾਲਾ ਹੈ ਜੀ ਪਚਵੰਜਾ ਰੁਪਏ, ਪਚਵੰਜਾ, ਇਹ ਸਾਰੇ ਪਚਵੰਜਾ।
ਤੰਦੂਰੀ ਚਿਕਨ ਮਸਾਲਾ ਹੈ ਇੱਧਰ ਲੱਗਿਆ, ਆਹ ਸ਼ਾਹੀ ਚਿਕਨ ਮਸਾਲਾ।
ਤੰਦੂਰੀ ਚਿਕਨ ਮਸਾਲਾ ਪਚਵੰਜਾ ਰੁਪਏ, ਸ਼ਾਹੀ ਮਸਾਲਾ, ਤੰਦੂਰੀ ਮਸਾਲਾ
ਅੱਛਾ,
ਦਾ ਪੈਕਟ ਤੁਸੀਂ ਸੌ ਰੁਪਏ ਦਾ ਲਓਗੇ ਤਾਂ buy one get one free.
ਪਿੱਛੇ ਨੂੰ ਮਾੜਾ ਜਿਹਾ
ਮਸਤ ਮਸਾਲਾ। ਇਹ ਹੈ ਜੀ ਮੈਗੀ, ਮੈਗੀ।
ਹਾਂ ਤੇ ਟੋਫੀਆਂ ਦੇ ਡੱਬੇ ਬਾਹਰ ਵਾਂਗੂ, ਜਿੱਦਾਂ ਬਾਹਰ ਨੀ ਪੈਕਿੰਗ ਵਾਲੇ ਮਿਲਦੇ ਡੱਬੇ। ਪੈਕਟ ਹੈ ਨੀ
ਟੋਫੀ ਸਵੀਟ ਸਟਾਰ
ਆਹ ਪਤਾ ਨੀ ਕਿੱਦਾਂ ਦੀਆਂ ਹੋਣੀਆਂ।
ਮੈਗੀ ਦਾ।
ਲਓ ਜੀ ਟੌਫੀਆਂ।
ਹੂੰ।